ਇਹ ਵੱਡੀ ਭੁੱਲ ਹੈ, ਇਤਿਹਾਸਕ ਭੁੱਲ ਹੈ। ਲਮਹੋਂ ਨੇ ਖਤਾ ਕੀ ਥੀ, ਸਦੀਆਂ ਨੇ ਸਜ਼ਾ ਪਾਈ।
ਤ੍ਰਿਣਮੂਲ ਕਾਂਗਰਸ ਦੇ ਪੰਜਾਬ ਪ੍ਰਧਾਨ ਜਗਮੀਤ ਬਰਾੜ ਜਿਸ ਖਤਾ ਦਾ ਜ਼ਿਕਰ ਕਰ ਰਹੇ ਨੇ, ਉਹ ਖਤਾ ਆਮ ਆਦਮੀ ਪਾਰਟੀ ਨੇ ਕੀਤੀ ਹੈ ਤੇ ਉਹ ਗਲਤੀ ਹੈ ਤ੍ਰਿਣਮੂਲ ਕਾਂਗਰਸ ਦੇ ਨਾਲ ਗੱਠਜੋੜ ਨਾ ਕਰਨ ਦੀ। ਆਮ ਆਦਮੀ ਪਾਰਟੀ ਦੇ ਨਾਲ ਗੱਲ ਨਾ ਬਣੀ ਤਾਂ ਟੀਐਮਸੀ ਹੁਣ ਵੱਖ ਤੋਂ ਉਮੀਦਵਾਰ ਐਲਾਨਣ ਦੀ ਤਿਆਰੀ ਵਿੱਚ ਹੈ। ਜਗਮੀਤ ਬਰਾੜ ਟੀਐਮਸੀ ਦਾ ਦਾਇਰਾ ਵਧਾਉਣ ਲਈ ਲਗਾਤਾਰ ਆਮ ਆਦਮੀ ਪਾਰਟੀ ਤੋਂ ਨਾਰਾਜ਼ ਚੱਲ ਰਹੇ ਆਗੂਆਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਨ ਤੇ ਲੱਗੇ ਨੇ।
ਸਾਰੇ ਪੰਜਾਬ ਦੀਆਂ 117 ਸੀਟਾਂ ਤੇ ਬਹੁਤ ਵੱਡਾ ਧੱਕਾ ਲੱਗਿਆ ਆਮ ਆਦਮੀ ਪਾਰਟੀ ਨੂੰ, ਔਰ ਮੈਨੂੰ ਇਹ ਅਫਸੋਸ ਹੈ ਕਿ ਐਨ ਮੌਕੇ ਤੇ ਆ ਕੇ ਜਦੋਂ ਮੰਜ਼ਿਲ ਤੇ ਪਹੁੰਚਣ ਲਈ ਆਮ ਆਦਮੀ ਪਾਰਟੀ ਔਰ ਤ੍ਰਿਣਮੂਲ ਕਾਂਗਰਸ ਤਿਆਰ ਸਨ, ਉਦੋਂ ਇਹ ਲੜੀ ਅੱਧ ਵਿਚਕਾਰੋਂ ਤੋੜੀ ਗਈ ਹੈ। ਇਹ ਵੱਡੀ ਭੁੱਲ ਹੈ, ਇਤਿਹਾਸਕ ਭੁੱਲ ਹੈ। ਲਮਹੋਂ ਨੇ ਖਤਾ ਕੀ ਥੀ, ਸਦੀਆਂ ਨੇ ਸਜ਼ਾ ਪਾਈ।
ਐਨਾ ਹੀ ਨਹੀਂ, ਜਗਮੀਤ ਬਰਾੜ ਦੇ ਮੁਤਾਬਕ ਆਪ ਨੇ ਪੰਜਾਬ ਦੇ ਵਿੱਚ ਆਪਣੇ ਵੱਡੇ ਆਗੂਆਂ ਨੂੰ ਔਖੀਆਂ ਸੀਟਾਂ ਦੇ ਉੱਤੇ ਖੜੇ ਕਰਕੇ ਫਸਾ ਦਿੱਤਾ ਹੈ। ਬਰਾੜ ਨੇ ਇਹਨਾਂ ਆਗੂਆਂ ਦਾ ਜ਼ਿਕਰ ਵੀ ਕੀਤਾ ਤੇ ਨਾਲ ਹੀ ਗੱਠਜੋੜ ਹੋਣ ਦੀ ਸੂਰਤ ਵਿੱਚ ਇਹਨਾਂ ਆਗੂਆਂ ਨੂੰ ਹੋਣ ਵਾਲੇ ਫਾਇਦੇ ਵੀ ਦੱਸ ਦਿੱਤੇ।
ਉਹ ਮੈਂ ਸਮਝਿਆ, ਉਹ ਇੰਨਾ ਜ਼ਰੂਰ ਸਮਝਿਆ ਕਿ ਕਿਤੇ ਨਾ ਕਿਤੇ ਜਿਹੜੇ ਆਮ ਆਦਮੀ ਪਾਰਟੀ ਦੇ 5 ਸਟਾਰ ਲੀਡਰ ਸੀਗੇ, ਉਹ ਚੋਣਾਂ ਵਿੱਚ ਫਸ ਚੁੱਕੇ ਹੈ, ਜਿਨ੍ਹਾਂ ਵਿੱਚ Phulka ਸਾਹਿਬ, ਜਿਨ੍ਹਾਂ 'ਚ ਕੰਵਰ ਸੰਧੂ, ਜਿਨ੍ਹਾਂ ਵਿੱਚ ਖਹਿਰਾ ਸਾਹਿਬ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਬਾਕੀ ਲੀਡਰ ਜਿਹੜੇ ਨੇ ਸੁਨਾਮ ਤੋਂ ਲੜ ਰਹੇ ਹੈ ਸਾਡੇ ਅਰੋੜਾ ਸਾਹਿਬ, ਇਹ ਪੰਜੇ ਦੇ ਪੰਜੇ ਲੀਡਰ ਗਹਿ ਗੱਚ ਭਗਵੰਤ ਮਾਨ ਇਹ ਜਲਾਲਾਬਾਦ ਦੀ ਲੜਾਈ ਵਿੱਚ ਫਸ ਚੁੱਕੇ ਹੈ। ਜਰਨੈਲ ਸਿੰਘ ਬਹੁਤ ਹੀ ਮੈਂ ਸਮਝਦਾ ਕਿ ਔਖੀ ਲੜਾਈ ਵਿੱਚ ਇਸ ਵੇਲੇ ਇਕੱਲੇ ਪੈ ਗਏ ਨੇ।
ਦੱਸ ਦਈਏ ਕਿ ਟੀਐਮਸੀ ਦੇ ਪੰਜਾਬ ਪ੍ਰਧਾਨ ਬਣਾਏ ਜਾਣ ਤੋਂ ਪਹਿਲਾਂ ਬਰਾੜ ਨੇ ਬਿਨਾਂ ਸ਼ਰਤ ਆਪ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ ਸੀ, ਪਰ ਜਿਵੇਂ ਹੀ ਟੀਐਮਸੀ ਨੇ ਉਹਨਾਂ ਨੂੰ ਪੰਜਾਬ ਦਾ ਪ੍ਰਧਾਨ ਥਾਪਿਆ, ਉਹ ਸਮਰਥਨ ਦੀ ਥਾਂ ਗੱਠਜੋੜ ਦੇ ਉੱਤੇ ਅੜ ਗਏ, ਜਿਸ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਮਨਜ਼ੂਰ ਨਹੀਂ ਕੀਤਾ ਗਿਆ। ਫਿਲਹਾਲ ਬਰਾੜ ਜਲਦ ਟੀਐਮਸੀ ਉਮੀਦਵਾਰਾਂ ਦਾ ਐਲਾਨ ਕਰਨਗੇ, ਪਰ ਖੁਦ ਚੋਣ ਨਹੀਂ ਲੜਨਗੇ।